ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ ਸੂਬਾ ਜਨਰਲ ਸਕੱਤਰ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਔੰਕਾਰ ਸਿੰਘ ਪੁਰਾਣਾ ਪੰਘਾਲਾ ਮੇਰੇ ਨਾਲ ਪ੍ਰਧਾਨ ਸਾਡੀ ਜਥੇਬੰਦੀ ਦੇ ਸੂਬਾ ਪ੍ਰਧਾਨ ਬਾਪੂ ਬਲਕਾਰ ਸਿੰਘ ਦੀ ਮੱਲੀ ਸ਼ਵਿੰਦਰ ਸਿੰਘ ਸ਼ਨੀ ਨਾਨ ਸਿੰਘ ਕੁਲਵਿੰਦਰ ਸਿੰਘ ਦੀ ਮੰਜਪੁਰ ਹਰਦੀਪ ਸਿੰਘ ਦੀ ਹਜਾਤਪੁਰ ਤੇ ਹੋਰ ਜਿੰਨੇ ਵੀ ਸਾਡੇ ਸਤਿਕਾਰਯੋਗ ਆਗੂ ਸਹਿਬਾਨ ਇਥੇ ਸ਼ਮਿੰਦਰ ਸਿੰਘ ਛੰਨੀ ਨਾਨ ਸਿੰਘ ਸੀਨੀਅਰ ਮੀਤ ਪ੍ਰਧਾਨ ਜਿਹੜਾ ਸਾਰਿਆਂ ਆਗੂਆਂ ਦੀ ਦਵਾਈ ਦੇ ਵਿੱਚ ਜਿਹੜੀ ਆ ਉਹ ਮੀਟਿੰਗ ਹੋਈ ਆ ਇਥੇ ਪੰਘਾਲੇ ਦੀ ਦਾਣਾ ਮੰਡੀ ਦੇ ਵਿੱਚ ਜਿਹੜਾ ਸਾਡਾ ਸ਼ੰਭੂ ਖਨੌਰੀ ਡੱਬ ਵਾਲੀ ਤੇ ਰਤਨਪੁਰਾ ਬਾਰਡਰਾਂ ਦੇ ਉੱਤੇ ਮੋਰਚਾ ਜਿਹੜਾ ਆ 13 ਫਰਵਰੀ 2024 ਤੋਂ ਲਗਾਤਾਰ ਚੱਲ ਰਿਹਾ ਕੁਝ ਦਿਨ ਪਹਿਲਾਂ ਕੁਝ ਬੀਜੇਪੀ ਦੇ ਤੇ ਕੁਝ ਆਪ ਪਾਰਟੀ ਦੇ ਸ਼ਰਾਰਤੀ ਅੰਸ਼ਰਾਂ ਨੇ ਜਿਹੜਾ ਮੋਰਚੇ ਦੇ ਉੱਤੇ ਹਮਲਾ ਕੀਤਾ ਸੀ ਉਹਦੀ ਸ਼ਖਤ ਸ਼ਬਦਾਂ ਦੇ ਵਿੱਚ ਜਿਹੜੀ ਉਹ ਨਿੰਦਾ ਕੀਤੀ ਗਈ ਆ ਉਸ ਤੋਂ ਅਗਲੀ ਗੱਲ 10 ਤਰੀਕ ਨੂੰ ਜਿਹੜਾ 10 ਜੁਲਾਈ ਨੂੰ ਜਿਹੜਾ ਸਾਡੇ ਜਥੇ ਸ਼ਹਿਰ ਜਿਲ੍ਹਾ ਹੁਸ਼ਿਆਰਪੁਰ ਤੋਂ ਮੁਕੇਰੀਆਂ ਤੋਂ ਟਾਂਡੇ ਤੋਂ ਭਾਰੀ ਗਿਣਤੀ ਦੇ ਵਿੱਚ ਵਰਕਰ ਜਿਹੜੇ ਆ ਸਾਡੇ ਸ਼ੰਭੂ ਮੋਰਚੇ ਦੇ ਵਿੱਚ ਜਿਹੜੇ ਸ਼ਾਮਲ ਹੋਣਗੇ ਜਾ ਕੇ ਸੋ ਅੱਜ ਜਥੇਬੰਦੀ ਦੇ ਅਹੁਦੇਦਾਰਾਂ ਦੀ ਹਾਜ਼ਰੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਗੁਰਦੀਪ ਸਿੰਘ ਜੀ ਹਾਜਾਤਪੁਰ ਅੱਜ ਕੱਲ ਜਿਹੜੇ ਰੰਧਾਵਾ ਕਲੋਨੀ ਮੁਕੇਰੀਆਂ ਦੇ ਵਿੱਚ ਰਹਿੰਦੇ ਆ ਉਹਨਾਂ ਨੂੰ ਐਨ ਆਰ ਆਈ ਬਿੰਗ ਜਿਲ੍ਹਾ ਹੁਸ਼ਿਆਰਪੁਰ ਦਾ ਜਿਹੜਾ ਆ ਉਹ ਇੰਚਾਰਜ ਜਿਹੜਾ ਆ ਉਹ ਅਸੀਂ ਲਾਇਆ ਆ ਜਥੇਬੰਦੀ ਨੇ ਸੋ ਉਹਨਾਂ ਦਾ ਸਾਰੀ ਜਥੇਬੰਦੀ ਨੇ ਸਰਪਾਉ ਪੇਟ ਕਰਕੇ ਉਹਨਾਂ ਨੂੰ ਸਤਿਕਾਰ ਕੀਤਾ ਸੋ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀ ਇਸੇ ਤਰ੍ਹਾਂ ਹੀ ਪੰਜਾਬ ਤੇ ਸਾਰੇ ਭਾਰਤ ਦੇਸ਼ ਦੇ ਅੰਦਰ ਤੇ ਬਿਸ਼ਪ ਦੇ ਵਿੱਚ ਜਿਹੜਾ ਉਹ ਜਥੇਬੰਦੀ ਵਿਸਥਾਰ ਕਰੇਗੀ ਤੇ ਲੋਕਾਂ ਕਿਸਾਨਾਂ ਤੇ ਮਜ਼ਦੂਰਾਂ ਮੁਲਾਜ਼ਮਾਂ ਮਿਹਨਤ ਕਸ ਲੋਕਾਂ ਦੇ ਹੱਕਾਂ ਦੀ ਲੜਾਈ ਜਿਹੜੀ ਆ ਉਹ ਹਮੇਸ਼ਾ ਟੱਟ ਕੇ ਲੜਦੀ ਰਹੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ